ਆ ਸਤਨਾਮ ਸਿੰਘ ਨਾਮ ਮੇਰਾ ਮੇਰਾ ਸਾਲਾ ਵਾ ਤੇ ਉਹ ਇਤਾਰ ਰਜਾਨਾ ਘਤੀ ਜੀ ਨੂੰ ਘਰੋਂ ਲੈ ਜਾਂਦਾ ਹੀ ਉੱਥੇ ਚੌਂਕ ਦੇ ਵਿੱਚ ਗਿਆ ਤੇ ਉਹ ਕੋ ਜੋ ਚਲਾ ਕੇ ਵਾਪਸ ਮੁੜਿਆ ਤੇ ਉਹ ਫੇਰ ਕਿ ਉਹਨਾਂ ਨੇ ਜੇ ਮੂੰਹ ਵੱਧੇ ਮੁੜਿਆ ਨੇ ਉਹਨਾਂ ਨੇ ਗੋਲੀਆਂ ਮਾਰ ਕੰਮ ਕੀ ਕਰਦੇ ਸੀ ਇਹ ਖੇਤੀਬਾੜੀ ਕਰਦਾ ਸੀ ਮੁਖਵਿੰਦਰ ਕੋਈ ਪੁਰਾਣੀ ਰੰਜੀਤ ਬਾਜੀ ਹੈ ਪੁਰਾਣੀ ਤੇ ਮੁਖਵਿੰਦਰ ਕੋਈ ਪਤਾ ਲੱਗੇਗਾ ਜੀ ਹਾਂ ਕੋਈ ਹੈ ਕਿ ਕਿਵੇਂ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਦੱਸ ਦਿਆ ਨੌਂ ਰਾਉਂਡ ਹੋਏ ਆ ਫਿਰ ਤੇ ਪੰਜ ਲੱਗੀਆਂ ਕੁਛ ਨੁਕੀ ਮੰਗਦੀ ਕਰਦੇ ਪੁਲਿਸ ਤੋਂ ਇਨਸਾਫ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ ਤਫतीश ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਜਿਹੜੀ ਪੁਲਿਸਾ ਉਹ ਲੱਗੀ ਹੋਈ ਹੈ ਤਾਂ ਫਿਰ ਮੌਕੇ ਤੇ ਆਏ ਅਫਸਰ ਮਨਿੰਦਰ ਸਿੰਘ ਸਰਪੰਚ ਮੈੜੀ ਖੁਰਦ ਸਾਬਕਾ ਸਰਪੰਚ ਇੱਕ ਕੀ ਗੱਲਬਾਤ ਜਿਹੜਾ ਗੋਲੀ ਘਟ ਨਾਲ ਕੋਈ ਉੱਥੇ ਗੱਲ ਕੋਈ ਮੁਖਵਿੰਦਰ ਸਿੰਘ ਆਪਣੇ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ 3 ਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ। ਰੋਜ਼ ਜਾਂਦਾ ਸੀ 7 ਵਜੇ ਦੇ ਕਰੀਬ। ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਬਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦਸਤੇ ਆ। ਇਹ ਮੋਟਰਸਾਈਕਲ ਤੇ ਸੀ। ਇਹ ਐਕਟਵਾਟੀ ਸੀ। ਅੱਛਾ ਜੀ ਕਿਹੜੇ ਹਮਲਾਵਰ ਸੀ ਜੋ ਮੋਟਰਸਾਈਕਲ ਤੇ ਆਏ? ਉਹ ਮੋਟਰਸਾਈਕਲ ਤੇ ਆਂਦੇ ਆਏ। ਕਿੰਨੇ ਲੋਕ ਸੀ? ਤਿੰਨ ਜਾਣੇ ਸੀ। ਕਿੰਨੇ ਰਾਉਂਡ ਪਾਏ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ? ਦੱਸਣ ਮੁਤਾਬਕ 9 ਤੋਂ 10 ਦੇ ਆ ਰਾਉਂਡ ਫਾਇਰ ਹੋਏ ਆ ਤੇ 5 ਲੱਗੇ ਆ ਤੇ ਕੱਲੇ ਇਹੋ ਜਿਹੀ ਹੋਈ ਗੁੜੀ ਗੁੜੀਆਂ ਤੇ ਚੜ ਗਈ ਸੀ ਬਸੇ ਉਹਨੂੰ ਚੜਾਤਾ ਸੀ ਕੋਈ ਕਾਰਨ ਪਤਾ ਲੱਗਾ ਜੀ ਕੋਈ ਪੁਰਾਣੀ ਰੈਡੀ ਸ਼ਵਾਜੀ ਜਾਂ ਚੱਤਾ ਕਾਰਨ ਤਾਂ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ ਅੰਮ੍ਰਿਤਪੁਰ ਚੋਂ ਕੰਪਲੇਨਟ ਕੀਤੀ ਪੁਲਿਸ ਨੂੰ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰਨਾ ਅੱਜ ਇੱਕ ਮਰੜੀ ਖੁਰਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰਗੇਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣੀ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲਾਂ ਪਿਛਾਤੇ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਨ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ ਜਿਸ ਨੂੰ ਪਿੰਡ ਦੇ ਬਹੁਤ ਪਰਬੰਧਿਆ ਵੱਲੋਂ ਅਮਨ ਦੀ ਬਹਸਤਾਲ ਅਮਨਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਇਸ ਗੁੰਬਦੀ ਮੁਕਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਆ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਹੋ ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਜੇ ਵੇਖੋ ਹਾਲ ਦੀ ਘੜੀ ਅਜੇ ਕੁਝ ਨਹੀਂ ਪਤਾ ਲੱਗ ਰਿਹਾ ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ ਅਸੀਂ ਉਹ ਸਾਹਬ ਦੇ ਨਾਲ ਆਪਣੀ ਤਫ਼ਤੀਸ਼ ਕਰ ਰਹੇ ਆ ਟੈਕਨੀਕਲੀ ਵੀ ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਦੇ ਜਿਹੜਾ ਜੋ ਇੰਜੜਿਆ ਇਹ ਜਦੋਂ ਠੀਕ ਹੋਏਗਾ ਫਿਰ ਇਹਦੀ ਪੁੱਛ ਕੇ ਉਸ ਤੋਂ ਬਾਅਦ ਹੀ ਦੱਸ ਸਕਦੇ ਆ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਗੜ ਕੇ ਲੰਗੇ ਹੋਏ ਆ ਇਦਾਂ ਦਾ ਹੈਗਾ ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੂਲ ਜਿਹੜੇ ਆ ਉਹ ਬਰੰਦ ਹੋਏ ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤੱल्लੁਕ ਰੱਖਦਾ ਸੀ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜੇ ਜਦੋਂ ਇਹ ਆਪਣੇ ਠੀਕ ਹੋ ਗਿਆ ਆਪਾਂ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ ਪਰ ਲੋਕਾਂ ਨੇ ਕਹਿਣਾ ਕਿ ਕਾਲੀ ਦਲ ਦੇ ਨਾਲ ਸੰਬੰਧਤ ਸੀਗਾ ਕਾਲੀ ਆਗੂ ਸੀਗਾ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਾਲੀ ਦਲ ਨਾਲ ਸੰਬੰਧਤ ਹੁਣ ਦਾ ਮਤਲਬ ਕਿਹਨੂੰ ਮਾਰਨਾ ਥੋੜੀ ਹੈ ਅੰਧਖਾਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ ਬੜੇ ਛੇਤੀ ਹੈ ਦਾ ਅਜੈਂਟ ਤਾ